ਹੈਲੋ ਦੋਸਤੋ, ਕੈਸੇ ਹੋ? Surjit Tumbar ਦੀ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ। ਰੰਗ ਪੰਜਾਬ ਦੇ ਚੈਨਲ ਦੇ ਉੱਪਰ ਅੱਜ ਫੇਰ ਤੁਹਾਡਾ ਸਵਾਗਤ ਹੈ। ਦੋਸਤੋ, ਸਾਉਣ ਦੀਆਂ ਬੋਲੀਆਂ ਕੁਛ ਮੈਂ ਪਹਿਲਾਂ ਸੁਣਾਈਆਂ ਸੀ, ਥੋੜ੍ਹੀਆਂ ਜਿਹੀਆਂ ਤੁਹਾਨੂੰ ਅੱਜ ਸੁਣਾਉਂਦੀ ਹਾਂ। ਪਸੰਦ ਆਈਆਂ ਤੇ ਲਾਈਕ ਜ਼ਰੂਰ ਕਰ ਦਿਆ ਕਰੋ, ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰ ਦਿਆ ਕਰੋ। ਮੇਰਾ ਬਹੁਤ ਹੌਸਲਾ ਵੱਧਦਾ, ਤੁਹਾਡਾ ਕੁਛ ਨਹੀਂ ਜਾਂਦਾ। ਚਲੋ। ਸਾਉਣ ਦਾ ਮਹੀਨਾ ਜੀ ਨਹੀਂ ਕਰਦਾ ਸਹੁਰੇ ਜਾਣ ਨੂੰ, ਸਾਉਣ ਦਾ ਮਹੀਨਾ ਜੀ ਨਹੀਂ ਕਰਦਾ ਸਹੁਰੇ ਜਾਣ ਨੂੰ, ਮੁੰਡਾ ਫਿਰੇ ਨੀ ਗੱਡੀ ਜੋੜ ਕੇ ਲੈ ਜਾਣ ਨੂੰ, ਮੁੰਡਾ ਫਿਰੇ ਨੀ ਗੱਡੀ ਜੋੜ ਕੇ ਲੈ ਜਾਣ ਨੂੰ, ਮੁੰਡਾ ਫਿਰੇ ਨੀ ਗੱਡੀ ਜੋੜ ਕੇ ਲੈ ਜਾਣ ਨੂੰ, ਮੁੰਡਾ ਫਿਰੇ ਨੀ ਗੱਡੀ ਜੋੜ ਕੇ ਲੈ ਜਾਣ ਨੂੰ। ਸਾਉਣ ਦਾ ਮਹੀਨਾ ਜੀ ਨਹੀਂ ਕਰਦਾ ਵੰਗਾਂ ਪਾਉਣ ਨੂੰ, ਸਾਉਣ ਦਾ ਮਹੀਨਾ ਜੀ ਨਹੀਂ ਕਰਦਾ ਵੰਗਾਂ ਪਾਉਣ ਨੂੰ, ਮੁੰਡਾ ਫਿਰੇ ਨੀ ਸੱਤ ਰੰਗੀਆਂ ਚੜਾਉਣ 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 ਨੂੰ। ਸਾਉਣ ਦਾ ਮਹੀਨਾ ਮੰਜੇ ਡਾਹੀਏ ਨਾ ਵੇ ਜੋੜ ਕੇ, ਸਾਉਣ ਦਾ ਮਹੀਨਾ ਮੰਜੇ ਡਾਹੀਏ ਨਾ ਵੇ ਜੋੜ ਕੇ, ਵਗਣਗੇ ਪਰਨਾਲੇ ਮੰਜੇ ਲੈ ਜੂ ਪਾਣੀ ਰੋੜ ਕੇ, ਵਗਣਗੇ ਪਰਨਾਲੇ ਮੰਜੇ ਲੈ ਜੂ ਪਾਣੀ ਰੋੜ ਕੇ, ਵਗਣਗੇ ਪਰਨਾਲੇ ਪਾਣੀ ਲੈ ਜੂ ਮੰਜੇ ਰੋੜ ਕੇ, ਵਗਣਗੇ ਪਰਨਾਲੇ ਪਾਣੀ ਲੈ ਜੂ ਮੰਜੇ ਰੋੜ ਕੇ, ਵਗਣਗੇ ਪਰਨਾਲੇ ਪਾਣੀ ਲੈ ਜੂ ਮੰਜੇ ਰੋੜ ਕੇ। ਸਾਉਣ ਦਾ ਮਹੀਨਾ ਕਿਤੇ ਜਾਈਏ ਨਾ ਪਰਾਹੁਣੇ, ਸਾਉਣ ਦਾ ਮਹੀਨਾ ਕਿਤੇ ਜਾਈਏ ਨਾ ਪਰਾਹੁਣੇ, ਵਗਣਗੇ ਪਰਨਾਲੇ ਕਿਤੇ ਸੁੱਤੇ ਨਾ ਜਗਾਉਣੇ, ਵਗਣਗੇ ਪਰਨਾਲੇ ਕਿਸੇ ਸੁੱਤੇ ਨਾ ਜਗਾਉਣੇ, ਉਹ ਵਗਣਗੇ ਪਰਨਾਲੇ ਕਿਸੇ ਸੁੱਤੇ ਨਾ ਜਗਾਉਣੇ, ਵਗਣਗੇ ਪਰਨਾਲੇ ਕਿਸੇ ਸੁੱਤੇ ਨਾ ਜਗਾਉਣੇ।
ਸੋਣ ਮਹੀਨਾ ਦਿਨ ਤੀਆਂ ਦੇ, ਸੋਣ ਮਹੀਨਾ ਦਿਨ ਤੀਆਂ ਦੇ, ਸਭੇ ਸਹੇਲੀਆਂ ਆਈਆਂ। ਸੋਣ ਮਹੀਨਾ ਦਿਨ ਤੀਆਂ ਦੇ, ਸਭੇ ਸਹੇਲੀਆਂ ਆਈਆਂ। ਨੀ ਸੰਤੋ ਬੰਤੋ ਇਕੱਠੀਆਂ ਹੋਈਆਂ, ਵੱਡਿਆਂ ਘਰਾਂ ਦੀਆਂ ਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ। ਸੌਣ ਦਾ ਮਹੀਨਾ ਬੱਦਲ ਵਾਰੋ ਵਾਰੀ ਗੱਜਿਆ, ਸੌਣ ਦਾ ਮਹੀਨਾ ਬੱਦਲ ਵਾਰੋ ਵਾਰੀ ਗੱਜਿਆ। ਵੀਰ ਲੈਣ ਆਇਆ ਨੀ ਬੜਾ ਚੰਗਾ ਲੱਗਿਆ, ਵੀਰ ਆਇਆ ਲੈਣ ਨੀ ਬੜਾ ਚੰਗਾ ਲੱਗਿਆ। ਉਹ ਵੀਰ ਆਇਆ ਲੈਣ ਨੀ ਬੜਾ ਚੰਗਾ ਲੱਗਿਆ, ਵੀਰ ਆਇਆ ਲੈਣ ਨੀ ਬੜਾ ਚੰਗਾ ਲੱਗਿਆ। ਨਿੱਕੀ ਨਿੱਕੀ ਕਣੀ ਦਾ ਮੀਂਹ ਬਰਸੇਂਦਾ, ਨਿੱਕੀ ਨਿੱਕੀ ਕਣੀ ਦਾ ਮੀਂਹ ਬਰਸੇਂਦਾ, ਉੱਤੋਂ ਪੈਂਦੀ ਪੂਰ ਰੋਟੀ ਲੈ ਨਿਕਲੀ, ਖੇਤ ਸੁਣੀਂਦੇ ਦੂਰ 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 ਰੋਟੀ ਲੈ ਨਿਕਲੀ। ਇਹ ਸੌਣ ਮਹੀਨੇ ਦੀਆਂ ਥੋੜ੍ਹੀਆਂ ਜਿਹੀਆਂ ਬੋਲੀਆਂ ਸੀਗੀਆਂ ਅਤੇ ਇਹੀ ਫਰਮਾਇਸ਼ ਸੀਗੀ ਕੁੜੀਆਂ ਦੀ ਕਿ ਛੋਟੀਆਂ ਬੋਲੀਆਂ ਆਂਟੀ ਸੁਣਾਓ, ਸਾਨੂੰ ਯਾਦ ਹੋ ਜਾਂਦੀਆਂ, ਅਸੀਂ ਵੀ ਤੀਆਂ 'ਚ ਨੱਚਣਾ ਹੁੰਦਾ, ਅਤੇ ਵੱਡੀਆਂ ਬੋਲੀਆਂ ਨਾ ਪਾਇਓ। ਅਤੇ ਉਮੀਦ ਹੈ ਤੁਹਾਡੀ ਫਰਮਾਇਸ਼ 'ਤੇ ਇਹ ਸੌਣ ਮਹੀਨੇ ਦੀਆਂ ਬੋਲੀਆਂ ਥੋੜ੍ਹੀਆਂ ਜਿਹੀਆਂ ਅਤੇ ਤੁਹਾਨੂੰ ਪਸੰਦ ਆਉਣਗੀਆਂ। ਸੌਣ ਮਹੀਨੇ ਦੀਆਂ ਇੰਜੋਏ ਕਰੋ ਤੀਆਂ। ਓਕੇ।